ਸਤਿ ਸ੍ਰੀ ਅਕਾਲ ਜੀ। ਅੱਜ ਲੋਕ ਆਵਾਜ਼ ਟੀਵੀ ਤੇ ਨਾ ਇੱਕ ਇੰਟਰਵਿਊ ਡਿਬੇਟ ਆਈ ਆ, ਉਹਦੇ ਵਿੱਚ ਪੰਜਾਬ ਵਾਸੀ ਤੇ ਫੈਕਟਰੀ ਦੇ ਮਾਲਕ, ਕੰਪਨੀ ਦੇ ਮਾਲਕ, ਤੇ ਉਹਨਾਂ 'ਚ ਆਪਸ 'ਚ ਡਿਬੇਟ ਹੋਈ ਆ। ਉਹ ਕਹਿੰਦੇ ਅਸੀਂ ਫੈਕਟਰੀ ਲਾਉਣੀ ਆ ਤੇ ਉਹ ਕਹਿੰਦੇ ਅਸੀਂ ਲਾਉਣ ਨਹੀਂ ਦੇਣੀ। ਉਹਨਾਂ ਨੇ ਪੱਖ ਰੱਖੇ ਆਪਣੇ, ਸੁਣਨ ਵਾਲੀ ਆ।
ਇਹਨੂੰ ਕਿਸੇ ਅਧਿਕਾਰੀ ਨੇ ਪੜ੍ਹਿਆ, ਇਹਨੂੰ ਗਰਾਊਂਡ ਦੇ ਮੁਤਾਬਕ ਚੈੱਕ ਕੀਤਾ ਵੀ ਜਿਹੜਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਗਰਾਊਂਡ ਨਾਲ ਮਿਲਦਾ ਜਾਂ ਨਹੀਂ ਮਿਲਦਾ ਜੀ? ਮਾਰਨਾ ਪੰਜਾਬ ਨੂੰ ਇਹਨਾਂ ਝੂਠੀਆਂ ਰਿਪੋਰਟਾਂ ਦੇ ਸਿਰ ਤੇ ਜੀ। ਤੁਹਾਡੀ ਇਹ
ਇਹਦੇ ਤੇ ਦੋ ਲਾਈਨਾਂ ਲਿਖੀਆਂ ਨੇ, ਸੁਣ ਕੇ। ਤੱਥਾਂ ਨਾਲ ਗੱਲ ਕਰੇ ਪੱਗ ਦੇਖ ਪੰਜਾਬ ਦੀ, ਮੂੰਹ ਬੰਦ ਕੀਤੇ ਵੱਡੇ ਅਫਸਰ ਜੋ ਗੁਲਾਮ ਜੀ। ਪੈਸੇ ਪਿੱਛੇ ਭੁੱਲ ਗਏ ਪੰਜਾਬ ਦੇ ਵਾਸੀਆਂ, ਪੰਜ ਦਰਿਆਵਾਂ ਦੀ ਧਰਤੀ ਦੇ ਰਾਖੀਆਂ। ਪੈਸੇ ਦੇ ਮੋਹ ਪਿੱਛੇ ਭੁੱਲੇ ਚੰਗਾ ਮਾੜਾ, ਪੱਗ ਦੀ ਪੱਗ ਵੈਰੀ ਪੰਜਾਬ ਕਰੇ ਕੀ ਵਿਚਾਰਾ। ਚਾਰ ਅੱਖਰ ਜੇ ਪੜ੍ਹ ਕੇ ਬਣਦੇ ਗੁਲਾਮ ਨੇ, ਭੋਲੇ ਜਿਹੇ ਲੋਕਾਂ ਤੇ ਚਲਾਉਂਦੇ ਕੁਰਹਾਮ ਨੇ। ਤੱਥਾਂ ਨਾਲ ਗੱਲ ਕਰੇ ਪੱਗ ਦੇਖ ਪੰਜਾਬ ਦੀ, ਮੂੰਹ ਬੰਦ ਕੀਤੇ ਵੱਡੇ ਅਫਸਰ ਜੋ ਗੁਲਾਮ ਜੀ। ਡਿਬੇਟ ਸੁਣ ਕੇ ਜਰੂਰ ਦੇਖਿਓ, ਮੈਂ ਲਿੰਕ ਪਾਊਂਗਾ ਥੱਲੇ, please. Thank you so much.